ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਪੰਜਾਬ ਪੁਲਿਸ ਕਾਂਸਟੇਬਲ ਦੇ ਜੋ ਨਿਊ ਵੈਕੈਂਸੀ ਆਈ ਹੈ ਉਹਦੇ ਬਾਰੇ, ਠੀਕ ਹੈ। ਇਹਦੇ ਵਿੱਚ ਕੁਝ ਗਲਤੀਆਂ ਨੇ ਜਿਹੜੀਆਂ ਕਿ ਪਿਛਲੇ ਸਾਲ ਬੱਚਿਆਂ ਨੇ ਕੀਤੀਆਂ ਸੀਗੀਆਂ, ਤਾਂ ਮੈਂ ਨਹੀਂ ਚਾਹੁੰਦਾ ਇਸ ਸਾਲ ਤੁਹਾਡੇ ਹੋਣ। ਮੈਂ ਕੁਝ ਪੁਆਇੰਟਸ ਆ ਜਿਹੜੇ ਨੋਟ ਡਾਊਨ ਕੀਤੇ ਨੇ ਤੇ ਉਸ ਦੇ ਵਿੱਚ ਕਿਹੜੇ ਕਿਹੜੇ ਗਲਤੀਆਂ ਬੱਚੇ ਕਰਦੇ ਨੇ ਜਿਨ੍ਹਾਂ ਦੀ ਵਜ੍ਹਾ ਦੇ ਨਾਲ ਤੁਹਾਡਾ ਇੱਕ ਸਾਲ ਆ ਜਿਹੜਾ ਖਰਾਬ ਹੋ ਸਕਦਾ। ਜੇ ਤੁਸੀਂ ਇਹ ਵੀਡੀਓ ਲਾਸਟ ਤੱਕ ਦੇਖਦੇ ਹੋ ਤਾਂ ਤੁਹਾਡਾ ਇੱਕ ਸਾਲ ਆ ਜਿਹੜਾ ਬਚ ਸਕਦਾ ਹੈ। ਸਿਰਫ ਬੱਚਾ ਸਾਰਾ ਕੁਝ ਕਲੀਅਰ ਕਰੀ ਬੈਠਾ ਸੀਗਾ, ਫਿਜ਼ੀਕਲ ਹੋ ਗਿਆ, ਪੇਪਰ ਹੋ ਗਿਆ, ਫਿਜ਼ੀਕਲ ਹੋ ਗਿਆ, ਮੈਡੀਕਲ ਹੋ ਗਿਆ, ਸਾਰਾ ਕੁਝ ਹੋ ਗਿਆ, ਠੀਕ ਹੈ ਜੀ, ਬਟ ਜੁਆਇਨ ਹੀ ਨਹੀਂ ਕਰ ਪਾਇਆ ਸਿਰਫ ਇੱਕ ਛੋਟੀ ਜਿਹੀ ਵਜ੍ਹਾ ਦੇ ਨਾਲ। ਕਿਹੜੀ ਗਲਤੀ ਹੈ ਉਹ ਤੁਹਾਨੂੰ ਮੈਂ ਇਸ ਵੀਡੀਓ ਵਿੱਚ ਦੱਸੂੰਗਾ, ਲਾਸਟ ਤੱਕ ਜ਼ਰੂਰ ਦੇਖਿਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਮੇਕ ਸ਼ੋਰ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਨੋਟੀਫਿਕੇਸ਼ਨ ਜ਼ਰੂਰ ਦਬਾ ਲਿਓ ਤਾਂ ਕਿ ਤੁਹਾਨੂੰ ਪੰਜਾਬ ਪੁਲਿਸ ਦੇ ਬਾਰੇ ਨੋਟੀਫਿਕੇਸ਼ਨ ਹੈ ਜਿਹੜੀ ਹਰ ਟਾਈਮ ਜੋ ਵੀ ਆ ਫਿਜ਼ੀਕਲ ਬਾਰੇ, ਪੇਪਰ ਬਾਰੇ ਇਸ ਚੈਨਲ ਤੇ ਤੁਹਾਨੂੰ ਮਿਲਦੀ ਰਹੂਗੀ। ਦੂਸਰਾ ਦੋਸਤੋ, ਆਪਣਾ ਚੈਨਲ ਸਿਰਫ ਉਸ ਤਰ੍ਹਾਂ ਦੀ ਜਾਣਕਾਰੀ ਪ੍ਰੋਵਾਈਡ ਕਰਦਾ ਜਿਹੜੀ ਕਿ ਤੁਹਾਨੂੰ ਹੋਰ ਕਿਸੇ ਵੀ ਚੈਨਲ ਤੇ ਜਿਹੜੇ ਦੇਖਣ ਨੂੰ ਨਹੀਂ ਮਿਲਣੀ। ਉਹ ਇਸ ਵੀਡੀਓ ਨੂੰ ਦੇਖ ਕੇ ਤੁਹਾਨੂੰ ਪਤਾ ਲੱਗ ਜਾਣਾ ਕਿ ਆਪਾਂ ਕਿਹੜੀ ਕਿਹੜੀ ਗੱਲ ਦੇ ਉੱਤੇ ਕਰਨ ਲੱਗੇ ਹਾਂ। ਇਸ ਬਾਰੇ ਕਿਸੇ ਵੀ ਚੈਨਲ ਨੇ ਵੀਡੀਓ ਆ ਜਿਹੜੀ ਨਹੀਂ ਬਣਾਈ ਹੋਈ ਹੈਗੀ। ਤੇ ਦੂਸਰਾ ਤੁਹਾਨੂੰ ਦੱਸ ਦੇਣਾ ਚਾਹੁੰਦਾ, ਫਸਟ ਆਫ ਆਲ ਇਹ ਆਪਾਂ ਤਿੰਨ ਚਾਰ ਚੀਜ਼ਾਂ ਬਾਰੇ ਗੱਲ ਕਰਨੀ ਹੈ, ਠੀਕ ਹੈ। ਪਹਿਲਾ ਤਾਂ ਹੈਗਾ ਤੁਹਾਡਾ ਜਿਹੜਾ ਤੁਸੀਂ ਫਾਰਮ ਭਰਨ ਵੇਲੇ ਕਹਿੰਦੇ ਹੋ ਉਹ ਪੁਰਾਣੇ ਡਾਕੂਮੈਂਟ ਜਾਂ ਨਵੇਂ ਡਾਕੂਮੈਂਟ ਬਾਰੇ, ਠੀਕ ਹੈ। ਦੂਸਰੇ ਆਪਾਂ ਗੱਲ ਕਰਨੀ ਹੈ, ਠੀਕ ਹੈ, ਕਿ ਜਦੋਂ ਤੁਸੀਂ ਫਾਰਮ ਅਪਲਾਈ ਕਰਦੇ ਹੋ, ਜੇ ਉੱਥੇ ਕੋਈ ਸਪੈਲਿੰਗ ਮਿਸਟੇਕ ਹੋ ਜਾਂਦੀ, ਕੁਛ ਹੋ ਜਾਂਦਾ ਤਾਂ ਉਹ। ਤੇ ਤੀਸਰਾ ਹੈਗਾ ਜਦੋਂ ਕੋਈ ਬੱਚਾ ਹੈ ਨਾ ਕਹਿੰਦਾ ਕਿ ਮੇਰਾ ਸਿੰਗਲ ਹੀ ਨਾਮ ਹੈ ਨਾ, ਜਿਵੇਂ ਲਾ ਲਓ ਕੋਈ ਕਹਿੰਦਾ ਮੈਂ ਮੁਸਕਾਨ, ਤਾਂ ਮੁਸਕਾਨ ਇਕੱਲਾ, ਕੋਈ ਕੌਰ ਨਹੀਂ ਆ, ਕੋਈ ਪਿੱਛੇ ਨਹੀਂ ਆ, ਕੋਈ ਅੱਗੇ ਨਹੀਂ ਆ, ਇੱਦਾਂ ਕਰਕੇ ਉਹ ਸਪੈਲਿੰਗ ਹੈ ਨਾ। ਕੈਫੇ ਵਾਲਿਆਂ ਦਾ ਕੁਐਸਚਨ ਸੀਗਾ ਇਹ ਕਿਸੇ ਦਾ, ਅਤੇ ਉਹਨਾਂ ਨੇ ਕੀਤਾ ਸੀਗਾ ਇੱਦਾਂ ਕਰਕੇ ਮੈਨੂੰ ਕਾਲ, ਤਾਂ ਉਹਦਾ ਵੀ ਇੱਕ ਕਰਾਂਗੇ ਆਪਾਂ ਹੱਲ। ਅਤੇ ਉਸ ਤੋਂ ਬਾਅਦ ਸੀਗਾ ਜੇ ਕੋਈ ਕਰੈਕਸ਼ਨ ਹੋ ਜਾਵੇ ਕਿਸੇ ਬੱਚੇ ਨੂੰ ਡਾਕੂਮੈਂਟ ਨੂੰ ਲੈ ਕੇ ਤਾਂ ਫਿਰ ਉਹ ਕਿੱਦਾਂ ਹੱਲ ਕਰੇ, ਕੀ ਸੀਨ ਆ ਸਾਰਾ ਕੁਛ ਹੈ ਨਾ। ਤਾਂ ਇਸ ਤੋਂ ਹੋਰ ਵੀ ਕੁਝ ਪੁਆਇੰਟਸ ਹੈਗੇ ਨੇ, ਤਾਂ ਇਹਦੇ ਬਾਰੇ ਗੱਲ ਕਰਦੇ ਹਾਂ। ਸਟਾਰਟਿੰਗ ਤੋਂ ਪਹਿਲਾਂ ਫਸਟ ਪੁਆਇੰਟ ਆ ਜਿਹੜਾ ਆਪਾਂ ਲੈਂਦੇ ਹਾਂ ਤੁਹਾਡਾ ਨਵੇਂ ਤੇ ਪੁਰਾਣੇ ਡਾਕੂਮੈਂਟ ਨੂੰ ਲੈ ਕੇ ਦੋਸਤੋ। ਤਾਂ ਜਿਹੜਾ ਤੁਹਾਡਾ ਹੈਗਾ ਸਭ ਤੋਂ ਪਹਿਲਾਂ ਤਾਂ ਐਲੀਜੀਬਿਲਟੀ, ਤੁਹਾਨੂੰ ਪਤਾ ਪੰਜਾਬ ਪੁਲਿਸ ਦੇ ਵਿੱਚ ਐਲੀਜੀਬਲ ਹੋਣ ਲਈ ਤੁਹਾਨੂੰ ਪਲੱਸ 2 ਪਾਸ ਹੋਣਾ ਕੰਪਲਸਰੀ ਆ, ਉਮਰ ਤੁਹਾਡੀ 18 ਸਾਲ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ ਜੀ। ਇਹ ਫਸਟ ਪੁਆਇੰਟ ਹੋ ਗਿਆ। ਦੂਸਰਾ ਹੈਗਾ ਤੁਹਾਡੇ ਡਾਕੂਮੈਂਟਸ। ਡਾਕੂਮੈਂਟਸ ਤੁਹਾਡੇ ਕਿਹੜੇ ਕਿਹੜੇ ਲੱਗਣੇ, ਕੀ ਕਰਨਾ। ਉਸ ਤੋਂ ਪਹਿਲਾਂ ਇਹ ਜ਼ਰੂਰੀ ਹੈ ਕਿ ਤੁਹਾਡੀ ਹਾਈਟ ਕਿੰਨੀ ਹੈ। ਹਾਂਜੀ ਦੋਸਤੋ, ਬੇਫਾਲਤੂ ਫਾਰਮ ਭਰ ਕੇ ਕੋਈ ਫਾਇਦਾ ਨਹੀਂ ਹੈਗਾ ਦੋਸਤੋ। ਸਭ ਤੋਂ ਪਹਿਲਾਂ ਤਾਂ ਤੁਸੀਂ ਜੇ ਤੁਸੀਂ ਫਾਰਮ ਭਰਨਾ, ਪੰਜਾਬ ਪੁਲਿਸ ਵਿੱਚ ਜਾਣਾ, ਤਾਂ ਤੁਸੀਂ ਪਹਿਲਾਂ ਆਪਣੇ ਆਪ ਨੂੰ ਦੇਖੋ, ਸ਼ੀਸ਼ੇ 'ਚ ਖੜ੍ਹੇ ਹੋਵੋ, ਦੇਖੋ ਆਪਣੇ ਆਪ ਨੂੰ, ਠੀਕ ਹੈ, ਕਿ ਤੁਹਾਡੀ ਹਾਈਟ ਹੈ, ਠੀਕ ਹੈ। ਮੁੰਡਿਆਂ ਦੀ ਹਾਈਟ ਆ ਜਿਹੜੀ 5 ਫੁੱਟ 7 ਇੰਚ ਹੋਣੀ ਚਾਹੀਦੀ ਹੈ, ਕੁੜੀਆਂ ਦੀ ਹਾਈਟ ਆ ਜਿਹੜੀ 5 ਫੁੱਟ 2 ਇੰਚ ਹੋਣੀ ਚਾਹੀਦੀ ਹੈ, ਠੀਕ ਹੈ। ਉਸ ਤੋਂ ਬਾਅਦ ਗੱਲ ਆ ਜਾਂਦੀ ਤੁਹਾਡੇ ਡਾਕੂਮੈਂਟਸ ਨੂੰ ਲੈ ਕੇ, ਠੀਕ ਹੈ। ਜਿਵੇਂ ਆਪਣੀ ਕੋਈ ਅਕੈਡਮੀ ਦੇ ਵਿੱਚ ਬੱਚਾ ਆਉਂਦਾ ਹੈ ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਉਹਦੀ ਹਾਈਟ ਵਗੈਰਾ ਚੈੱਕ ਕਰਦੇ ਹਾਂ, ਠੀਕ ਹੈ। ਉਹਦਾ ਮੈਡੀਕਲੀ ਚੈੱਕ ਕਰਦੇ ਹਾਂ ਉਹਨੂੰ ਕਿ ਬੱਚਾ ਫਿਜ਼ੀਕਲੀ ਫਿਟ ਹੈ ਜਾਂ ਨਹੀਂ ਹੈ, ਠੀਕ ਹੈ। ਉਸ ਤੋਂ ਬਾਅਦ ਉਹਦੇ ਡਾਕੂਮੈਂਟ ਚੈੱਕ ਕਰਦੇ ਆ ਕਿ ਕੋਈ ਸਪੈਲਿੰਗ ਮਿਸਟੇਕ ਜਾਂ ਕੁਛ ਕੋਈ ਡਾਕੂਮੈਂਟ ਦੇ ਵਿੱਚ ਕੋਈ ਕਰੈਕਸ਼ਨ ਹੋਈ ਹੋਵੇ, ਕੁਛ ਵੀ ਹੈ ਤਾਂ ਉਹ ਚੈੱਕ ਕੀਤਾ ਜਾਂਦਾ। ਉਸ ਤੋਂ ਬਾਅਦ ਹੀ ਬੱਚੇ ਨੂੰ ਕਿਹਾ ਜਾਂਦਾ ਕਿ ਹਾਂ ਤੁਸੀਂ ਫਾਰਮ ਫਿਲ ਕਰ ਸਕਦੇ ਹੋ, ਨੋ ਪ੍ਰੋਬਲਮ, ਬਾਕੀ ਬਾਅਦ ਦੀਆਂ ਗੱਲਾਂ ਨੇ, ਠੀਕ ਹੈ। ਅਤੇ ਇੱਕ ਜਿਹੜੀ ਸਭ ਤੋਂ ਜ਼ਿਆਦਾ ਮੇਨ ਇੰਪੋਰਟੈਂਟ ਗੱਲ ਆ ਦੋਸਤੋ ਉਹ ਹੈਗੀ ਆ, ਦੂਸਰਾ ਦੋਸਤੋ ਹੈਗਾ ਕ੍ਰਿਮੀਨਲ ਰਿਕਾਰਡ ਤੁਹਾਡਾ ਕਿਸ ਤਰ੍ਹਾਂ ਦਾ ਕੋਈ ਨਹੀਂ ਹੋਣਾ ਚਾਹੀਦਾ, ਕੋਈ ਕੇਸ ਨਹੀਂ ਹੋਣਾ ਚਾਹੀਦਾ ਤੁਹਾਡੇ 'ਤੇ ਕੁਛ ਵੀ ਚੀਜ਼ਾਂ ਨੂੰ ਲੈ ਕੇ, ਠੀਕ ਹੈ।
ਕਿਉਂਕਿ ਕੋਈ ਵੀ FIR ਵਗੈਰਾ ਕੁਛ ਵੀ ਆ ਤਾਂ ਬਾਅਦ ਵਿੱਚ ਤੁਹਾਨੂੰ ਉਹ ਪ੍ਰੋਬਲਮ ਕ੍ਰੀਏਟ ਆ ਜਿਹੜੀ ਕਰੂਗੀ। ਅਤੇ ਜੇ ਕਿਸੇ ਦਾ ਹੈਗਾ ਇਹ ਤਾਂ ਹੁਣੇ ਆਪਣਾ ਇਸ ਨੂੰ ਲੈ ਕੇ ਧਿਆਨ ਰੱਖਿਓ ਫਾਰਮ ਭਰਨ ਵੇਲੇ ਜ਼ਰੂਰੀ, ਠੀਕ ਹੈ। ਉਸ ਤੋਂ ਬਾਅਦ ਗੱਲ ਆ ਜਾਂਦੀ ਆ ਜਦੋਂ ਤੁਸੀਂ ਨੇ ਫਾਰਮ ਅਪਲਾਈ ਕਰਨੇ ਆ, ਉਸ ਦੇ ਵਿੱਚ ਡਾਕੂਮੈਂਟ ਕਿਹੜੇ ਕਿਹੜੇ ਚਾਹੀਦੇ ਨੇ ਤੁਹਾਨੂੰ। ਹਾਂਜੀ, ਡਾਕੂਮੈਂਟ ਅਪਲਾਈ ਕਰਨ ਦੇ ਲਈ ਤੁਹਾਨੂੰ ਦੋ ਤਾਂ ਤੁਹਾਡੇ ਪ੍ਰੂਫ ਚਾਹੀਦੇ ਨੇ ਜੀ, ਕੋਈ ਵੀ, ਠੀਕ ਹੈ। ਆਧਾਰ ਕਾਰਡ ਹੋ ਗਿਆ ਤੁਹਾਡਾ, ਪੈਨ ਕਾਰਡ ਹੋ ਗਿਆ, ਜਾਂ ਫਿਰ ਤੁਹਾਡਾ ਕੋਈ ਲਾਇਸੈਂਸ ਵਗੈਰਾ ਹੋ ਗਿਆ, ਜਾਂ ਫਿਰ ਤੁਹਾਡਾ ਕੋਈ ਵੋਟਰ ਕਾਰਡ ਹੋ ਗਿਆ। ਇਹਨਾਂ ਚੋਂ ਚਾਰਾਂ ਚੋਂ ਕੋਈ ਵੀ ਤੁਸੀਂ ਲਗਾ ਸਕਦੇ ਹੋ, ਦੋ ਕੋਈ ਵੀ, ਠੀਕ ਹੈ ਜੀ। ਜੇ ਪੈਨ ਕਾਰਡ ਨਹੀਂ ਬਣਿਆ ਹੋਇਆ ਤਾਂ ਕੋਈ ਗੱਲ ਨਹੀਂ ਹੈ, ਤੁਸੀਂ ਆਪਣਾ ਵੋਟਰ ਕਾਰਡ ਲਗਾ ਦਿਓ। ਵੋਟਰ ਕਾਰਡ ਨਹੀਂ ਬਣਿਆ ਹੋਇਆ ਤਾਂ ਤੁਸੀਂ ਆਪਣਾ ਡਰਾਈਵਿੰਗ ਲਾਇਸੈਂਸ ਲਗਾ ਸਕਦੇ ਹੋ, ਕੋਈ ਇਸ਼ੂ ਨਹੀਂ, ਠੀਕ ਹੈ। ਆਧਾਰ ਕਾਰਡ ਐਂਡ ਕੋਈ ਵੀ ਇੱਕ ਹੋਰ ਡਾਕੂਮੈਂਟ ਇੱਦਾਂ, ਠੀਕ ਹੈ। ਉਸ ਤੋਂ ਬਾਅਦ ਤੁਹਾਡਾ 10th ਤੇ ਪਲੱਸ 2 ਦਾ ਸਰਟੀਫਿਕੇਟ, ਠੀਕ ਹੈ, ਇਹ ਲੱਗੂਗਾ ਜੀ। 10th ਤੇ ਪਲੱਸ 2 ਦੇ ਸਰਟੀਫਿਕੇਟ ਦੇ ਵਿੱਚ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਤੁਹਾਡਾ ਪਹਿਲਾਂ ਤਾਂ ਜੋ ਹੈ ਪਾਸਿੰਗ ਮਾਰਕਸ ਹੀ ਚਾਹੀਦੇ ਨੇ, ਅਤੇ ਪਲੱਸ 2 ਦੇ ਵਿੱਚ ਵੀ ਪਾਸਿੰਗ ਮਾਰਕਸ ਹੋਣੇ ਚਾਹੀਦੇ ਨੇ, 33 ਚੋਂ 33 ਨੰਬਰ ਸਾਰਿਆਂ 'ਚੋਂ ਪਾਸ ਹੋਣੇ ਚਾਹੀਦੇ ਤੁਸੀਂ, ਠੀਕ ਹੈ। ਕੋਈ ਤੁਹਾਡਾ ਸਪਲੀ ਨਹੀਂ, ਕੋਈ ਕੁਛ ਨਹੀਂ ਹੋਣਾ ਚਾਹੀਦਾ, ਪ੍ਰੋਪਰ ਤੁਸੀਂ ਪਾਸ ਹੋਣੇ ਚਾਹੀਦੇ ਹੋ। ਦੂਸਰਾ, 10ਵੀਂ ਦੇ ਵਿੱਚੋਂ ਪੰਜਾਬੀ ਆ ਜਿਹੜੀ ਤੁਹਾਡੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ, ਇਸ ਗੱਲ ਦਾ ਧਿਆਨ ਰੱਖਿਓ, 10ਵੀਂ ਦੇ ਵਿੱਚ ਪੰਜਾਬੀ ਜ਼ਰੂਰੀ ਆ। ਅਤੇ ਜਿਹੜੇ ਨਵੇਂ ਬੱਚੇ ਭਰ ਰਹੇ ਨੇ ਫਾਰਮ, ਉਹਨਾਂ ਨੂੰ ਨਹੀਂ ਪਤਾ ਹੋਣਾ ਕਿ ਦੇਖੋ ਹੁਣ ਜਿਹੜਾ ਭਰਤੀ ਦਾ ਸ਼ਡਿਊਲ ਆ ਉਹ ਇਸ ਤਰ੍ਹਾਂ ਹੈ ਕਿ ਤੁਹਾਡਾ ਪਲੱਸ 2 ਦੇ ਨੰਬਰ ਨਹੀਂ ਦੇਖੇ ਜਾਂਦੇ, ਨਾ ਕੋਈ 10th number ਦੇਖੇ ਨੇ, ਕੋਈ ਕੁਛ ਨਹੀਂ ਹੈ, ਸਿਰਫ ਤੁਹਾਡੇ ਪਾਸਿੰਗ ਮਾਰਕਸ ਹੋਣੇ ਚਾਹੀਦੇ ਨੇ ਬਸ, ਹੋਰ ਐਵੇਂ ਦਾ ਕੁਛ ਨਹੀਂ ਹੈਗਾ ਕਿ ਤੁਹਾਡਾ ਹਾਇਰ ਜੇ ਪਲੱਸ 2 ਦੇ ਵਿੱਚ ਬਹੁਤ ਜ਼ਿਆਦਾ ਵਧੀਆ ਨੰਬਰ ਨੇ ਤਾਂ ਹੀ ਤੁਸੀਂ ਪੰਜਾਬ ਪੁਲਿਸ ਵਿੱਚ ਜਾ ਸਕਦੇ ਹੋ। ਜਾਂ ਤੁਹਾਡੀ ਇਹ ਮਿੱਥ ਆ, ਮਿੱਥ ਮਤਲਬ ਕਿ ਪਹਿਲਾਂ ਹੁੰਦਾ ਸੀਗਾ ਇੱਦਾਂ ਕਿ ਜੇ ਤੁਹਾਡੀ ਹਾਈਟ ਵਧੀਆ ਹੈ, ਠੀਕ ਆ, 6 ਫੁੱਟ ਪਲੱਸ ਹਾਈਟ ਆ, ਜਾਂ ਫਿਰ ਨੰਬਰ ਤੁਹਾਡੇ ਪਲੱਸ 2 'ਚ ਵਧੀਆ ਨੇ ਤਾਂ ਤੁਹਾਡੇ ਵਧੀਆ ਮਾਰਕਸ ਲੱਗ ਜਾਣਗੇ। ਬਟ ਹੁਣ ਇਹਦੀ ਭਰਤੀ ਦੇ ਵਿੱਚ ਇੱਦਾਂ ਦਾ ਕੁਛ ਨਹੀਂ ਹੈਗਾ। ਸਭ ਤੋਂ ਪਹਿਲਾਂ ਤਾਂ ਤੁਹਾਡਾ ਪੇਪਰ ਹੁੰਦਾ ਹੈ, ਉਸ ਤੋਂ ਬਾਅਦ ਦੀਆਂ ਗੱਲਾਂ ਨੇ। ਫਿਜ਼ੀਕਲ ਤਾਂ ਸਿਰਫ ਕਲੀਅਰ ਕਰਨਾ ਹੈ ਤੁਸੀਂ ਨੇ, ਪਾਸ ਕਰਨਾ ਹੈ, ਉਹਦਾ ਕੋਈ ਐਕਸਟਰਾ ਦੇ ਵਿੱਚ ਨੰਬਰ ਨਹੀਂ ਤੁਹਾਨੂੰ ਐਡ ਹੋਏਗਾ ਕਿ ਹਾਂ ਮੁੰਡੇ ਦੀ 6 ਫੁੱਟ ਹਾਈਟ ਹੈ ਜੀ, ਠੀਕ ਹੈ, ਜਾਂ ਫਿਰ ਮੁੰਡੇ ਦੇ 90% ਨੰਬਰ ਨੇ ਜੀ, ਇਹਨੂੰ 2-4 ਨੰਬਰ ਵੱਧ ਦੇ ਦਿਓ, ਐਵੇਂ ਦਾ ਕੁਛ ਨਹੀਂ ਹੈਗਾ, ਠੀਕ ਹੈ। ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਤੁਹਾਡਾ ਇੰਪੋਰਟੈਂਟ ਕੁਐਸਚਨ ਹੈ, ਇਹ ਬਹੁਤ ਸਾਰੇ ਬੱਚਿਆਂ ਦਾ ਡਾਊਟ ਹੁੰਦਾ ਹੈ। ਸਭ ਤੋਂ ਇੰਪੋਰਟੈਂਟ ਹੈਗਾ ਤੁਹਾਡਾ domicile certificate. Domicile certificate general ਮੁੰਡਿਆਂ ਨੂੰ ਛੱਡ ਕੇ ਬਾਕੀ ਸਾਰਿਆਂ ਨੂੰ ਲੋੜ ਹੈ ਜੀ, ਠੀਕ ਹੈ, ਅਤੇ ਇਸ ਗੱਲ ਦਾ ਧਿਆਨ ਰੱਖਿਓ ਸਾਰੇ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਤੁਹਾਡਾ, ਜੇ ਤੁਸੀਂ ਆਪਾਂ ਨੈਕਸਟ ਗੱਲ ਕਰੀਏ ਪੁਆਇੰਟ ਦੀ, ਅਤੇ ਉਸ ਤੋਂ ਬਾਅਦ ਆ ਜਾਂਦਾ ਤੁਹਾਡਾ ਕਰੈਕਸ਼ਨ ਦੀ, ਠੀਕ ਹੈ। ਜੇ ਤੁਹਾਡੀ ਕੋਈ ਸਪੈਲਿੰਗ ਮਿਸਟੇਕ ਹੋ ਗਈ ਜਾਂ ਕੁਛ ਹੋ ਗਿਆ, ਤੁਸੀਂ ਕਹੋਗੇ ਹਾਂ ਸਰ ਹੁਣ ਮੈਂ ਕਿੱਦਾਂ ਕਰਾਂ, ਕੀ ਕਰਾਂ ਸਾਰਾ, ਹੈ ਨਾ, ਤਾਂ ਉਹਦੀ ਕੋਈ ਟੈਨਸ਼ਨ ਨਾ ਲਓ। ਜਦੋਂ ਹੁਣ ਤੁਸੀਂ ਪੇਪਰ ਕਲੀਅਰ ਕਰੋਗੇ, ਫਿਜ਼ੀਕਲ ਕਰੋਗੇ, ਸਾਰਾ ਕੁਛ ਕਰੋਗੇ, ਬਾਅਦ ਦੇ ਵਿੱਚ ਤੁਸੀਂ ਹੈ ਨਾ ਤੁਹਾਡਾ ਜਦੋਂ DV ਹੋਏਗੀ, ਡਾਕੂਮੈਂਟ ਵੈਰੀਫਿਕੇਸ਼ਨ ਹੋਏਗੀ, ਉਸ ਤੋਂ ਬਾਅਦ ਤੁਹਾਡੀ ਜੇ ਕੁਛ ਕਿਸ ਤਰ੍ਹਾਂ ਦੀ ਕੋਈ ਸਪੈਲਿੰਗ ਮਿਸਟੇਕ ਹੁੰਦੀ ਹੈ ਜਾਂ ਕੁਛ ਵੀ ਇਸ ਤਰ੍ਹਾਂ ਦਾ ਕੁਛ ਹੁੰਦਾ ਹੈ, ਠੀਕ ਹੈ, ਤਾਂ ਉਦੋਂ ਤੁਹਾਡੇ ਤੋਂ ਸਵੈ ਘੋਸ਼ਣਾ ਜਿਹੜੀ ਹੈ ਇੱਕ ਲਿਖਾ ਲਿੱਤੀ ਜਾਂਦੀ ਹੈ, ਤਾਂ ਇਹਦੀ ਕੋਈ ਟੈਨਸ਼ਨ ਨਾ ਲਓ ਕਿਸੇ ਨੂੰ ਲੈ ਕੇ, ਠੀਕ ਹੈ। ਬਾਕੀ ਜੇ ਤੁਹਾਨੂੰ ਲੱਗਦਾ ਕਿ ਸਪੈਲਿੰਗ ਮਿਸਟੇਕ ਹੋਈ, ਕੁਛ ਹੋ ਗਿਆ, ਤਾਂ ਦੁਬਾਰਾ ਫਾਰਮ ਭਰ ਸਕਦੇ ਹੋ, ਹੈ ਨਾ, ਜਾਂ ਫਿਰ ਕੀ ਹੈ ਤੁਸੀਂ ਆਪਣਾ ਹੈਲਪਲਾਈਨ ਨੰਬਰ ਦਿੱਤਾ ਹੋਇਆ, ਹੈਲਪਲਾਈਨ ਨੰਬਰ ਮੈਂ ਬੋਲ ਵੀ ਦਿੰਦਾ ਤੁਹਾਨੂੰ, ਨੀਚੇ ਵੀ ਕਰ ਦਾਂਗਾ, 02261306246, ਠੀਕ ਹੈ। ਇਹ ਹੈਲਪਲਾਈਨ ਨੰਬਰ ਅਤੇ ਇਸ ਦੇ ਉੱਤੇ ਜਾ ਕੇ ਤੁਸੀਂ ਕਾਲ ਕਰ ਸਕਦੇ ਹੋ, ਕੁਐਰੀ ਕਰ ਸਕਦੇ ਹੋ ਅਤੇ ਤੁਹਾਨੂੰ ਉਹ ਜਿਹੜਾ ਸਹੀ ਗਾਈਡ ਇਸ ਬਾਰੇ ਕਰ ਦੇਣਗੇ। ਬਾਕੀ ਜਿਹੜਾ ਮੈਂ ਦੱਸਿਆ ਦਿੱਤਾ ਤਾਂ ਉਹ ਕਲੀਅਰ ਆ, ਉਹਦਾ ਤਾਂ ਕੋਈ ਡਾਊਟ ਹੀ ਨਹੀਂ ਹੈਗਾ ਇਸ ਚੀਜ਼ ਨੂੰ ਲੈ ਕੇ, ਠੀਕ ਹੈ ਜੀ। ਇਹਦੀ ਟੈਨਸ਼ਨ ਨਾ ਲਓ ਤੁਸੀਂ ਇਸ ਚੀਜ਼ ਨੂੰ ਲੈ ਕੇ। ਬਾਕੀ ਦੋਸਤੋ, ਜਿਵੇਂ ਬੱਚੇ ਕਹਿੰਦੇ ਨੇ ਕਿ ਹਾਂ ਅਸੀਂ ਗ੍ਰੈਜੂਏਸ਼ਨ ਕੀਤੀ ਹੋਈ ਆ, ਠੀਕ ਹੈ, ਜਾਂ ਕੋਈ ਕੰਪਿਊਟਰ ਦਾ ਕੋਰਸ ਕੀਤਾ ਹੋਇਆ ਵੀ ਉਹ ਲਗਾ ਦਈਏ, ਕੁਛ ਐਕਸਟਰਾ ਬੈਨੀਫਿਟ ਮਿਲ ਜਾਏਗਾ, ਐਵੇਂ ਦਾ ਕੁਛ ਵੀ ਨਹੀਂ ਹੈਗਾ, ਠੀਕ ਹੈ ਜੀ। ਪੰਜਾਬ ਪੁਲਿਸ ਕਾਂਸਟੇਬਲ ਲਈ ਸਿਰਫ ਪਲੱਸ 2 ਪਾਸ ਹੀ ਮੰਗਿਆ ਤਾਂ ਪਲੱਸ 2 ਪਾਸ ਹੀ ਚੱਲੂਗਾ, ਠੀਕ ਹੈ। ਜੇ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਜਾਂ ਕੋਈ ਕੰਪਿਊਟਰ ਦਾ ਕੋਈ ਕੋਰਸ ਕੀਤਾ ਹੋਇਆ, ਕੁਛ ਕੀਤਾ ਹੋਇਆ, ਤਾਂ ਤੁਹਾਨੂੰ ਉਹਦਾ ਕੋਈ ਐਕਸਟਰਾ ਬੈਨੀਫਿਟ ਆ ਜਿਹੜਾ ਕੁਛ ਨਹੀਂ ਮਿਲਣੇ ਵਾਲਾ ਹੈਗਾ, ਠੀਕ ਹੈ, ਕਿਉਂਕਿ ਐਵੇਂ ਦੀ ਭਰਤੀ ਨਹੀਂ ਹੈਗੀ, ਬਿਲਕੁਲ ਸਿੰਪਲ ਭਰਤੀ ਹੈ ਕਾਂਸਟੇਬਲ ਦੀ, ਠੀਕ ਹੈ ਜੀ। ਇਸ ਨੂੰ ਲੈ ਕੇ ਧਿਆਨ ਦਿਓ, ਜੇ ਤੁਹਾਡਾ ਕੀਤਾ ਹੋਇਆ ਲਗਾ ਦਿਓ, ਠੀਕ ਹੈ, ਬਟ ਉਹ 'ਚ ਇਹ ਨਾ ਸਮਝੋ ਕਿ ਹਾਂ ਤੁਹਾਨੂੰ ਕੋਈ 2-4 ਨੰਬਰ ਵੱਧ ਮਿਲ ਜਾਣਗੇ ਜਾਂ ਕੁਛ ਹੋ ਜਾਊਗਾ, ਠੀਕ ਹੈ। ਤਾਂ ਐਵੇਂ ਦਾ ਕੋਈ ਸੀਨ ਨਹੀਂ ਹੈਗਾ ਕਿ ਗ੍ਰੈਜੂਏਸ਼ਨ ਕੀਤੀ ਹੋਈ ਤਾਂ ਉਹਨੂੰ ਜ਼ਿਆਦਾ ਰੈਂਕ ਮਿਲ ਜੂਗਾ ਜਾਂ ਕੁਛ ਹੋ ਜਾਊਗਾ। ਤੁਸੀਂ ਸਾਰੇ ਬਿਲਕੁਲ ਨੋਰਮਲ ਹੋ। ਜੇ ਤੁਹਾਡਾ ਕੀਤੀ ਹੋਈ ਹੈ ਗ੍ਰੈਜੂਏਸ਼ਨ ਤਾਂ ਲਗਾ ਦਿਓ, ਨਹੀਂ ਕੀਤੀ ਹੋਏਗੀ, ਅੱਧੀ ਅਧੂਰੀ ਚੱਲਦੀ ਹੈ ਤਾਂ ਲਗਾਉਣ ਦੀ ਲੋੜ ਨਹੀਂ ਹੈਗੀ, ਠੀਕ ਹੈ। ਦੂਸਰਾ ਦੋਸਤੋ, ਡਾਕੂਮੈਂਟ ਭਰਨ ਵੇਲੇ, ਆਪਣਾ ਫਾਰਮ ਭਰਨ ਵੇਲੇ ਸਭ ਤੋਂ ਜ਼ਰੂਰੀ ਗੱਲ ਜਿਹੜੀ ਹੈਗੀ ਆ ਉਹ ਹੈਗੀ ਆ ਲਾਸਟ ਵਿੱਚ ਜਿਹੜੀ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਆ, ਮੋਸਟਲੀ ਜਿਹੜੇ ਹੁਣ ਆਪਣੇ ਕਾਂਸਟੇਬਲ ਵਾਲੇ ਭਰਤੀ ਹੋਏ ਨੇ ਜਾਂ ਫਿਰ ਸਬ ਇੰਸਪੈਕਟਰ ਵਾਲੇ ਬੱਚੇ ਭਰਤੀ ਹੋਏ ਨੇ, ਉਹਨਾਂ ਬੱਚਿਆਂ ਨੇ ਜਿਹੜਾ ਗਲਤੀ ਕੀਤੀ ਸੀ ਉਹ ਤੁਸੀਂ ਨਾ ਕਰਿਓ। ਕੀ ਹੁੰਦਾ ਏ, ਤੁਸੀਂ ਆਪਣੇ ਜੋ ਵੀ ਡਾਕੂਮੈਂਟ, ਧਿਆਨ ਨਾਲ ਸੁਣਿਓ, ਜਿਹੜੇ ਵੀ ਡਾਕੂਮੈਂਟ ਤੁਸੀਂ ਨੇ ਹੁਣ ਭਰਤੀ ਵੇਲੇ ਲਗਾਏ ਹੋਏ ਨੇ, ਉਹੀ ਡਾਕੂਮੈਂਟ ਜਦੋਂ ਤੁਹਾਡਾ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਆ, ਸਾਰਾ ਕੁਝ ਡਾਕੂਮੈਂਟ ਵੈਰੀਫਿਕੇਸ਼ਨ ਮਤਲਬ ਤੁਹਾਡਾ ਫਿਜ਼ੀਕਲ, ਤੁਹਾਡਾ ਪੇਪਰ ਸਾਰਾ ਕੁਝ ਕਲੀਅਰ ਕਰਨ ਤੋਂ ਬਾਅਦ ਤੁਹਾਡਾ ਡੀਵੀ ਹੋਊਗੀ, ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ, ਉਸ ਟਾਈਮ 'ਤੇ ਤੁਹਾਡਾ ਭਰਤੀ ਵਾਲਾ ਫਾਰਮ ਕੱਢਿਆ ਜਾਊਗਾ ਅਤੇ ਸਾਰਾ ਕੁਝ ਜਿਵੇਂ ਦੇ ਤੁਸੀਂ ਨੇ ਫਾਰਮ ਅਪਲਾਈ ਕੀਤੇ ਸੀਗੇ, ਠੀਕ ਹੈ, ਸਾਰੇ ਉਹੀ ਫਾਰਮ ਆ ਜਿਹੜੇ ਤੁਹਾਡੇ ਲੱਗਣੇ ਨੇ ਦੋਸਤੋ, ਠੀਕ ਆ। ਇਸ ਗੱਲ ਦਾ ਧਿਆਨ ਰੱਖਿਓ, ਚਾਹੇ ਉਹ ਪੁਰਾਣੇ ਨੇ, ਠੀਕ ਹੈ, ਚਾਹੇ ਉਹ ਨਵੇਂ ਨੇ, ਸੇਮ ਐਜ਼ it is ਉਹੀ ਫਾਰਮ ਆ ਜਿਹੜੇ ਲੱਗਣੇ ਨੇ। ਜੇ ਤੁਸੀਂ ਉਹ ਅਪਡੇਟ ਵੀ ਕਰਵਾ ਲਏ ਤਾਂ ਤੁਸੀਂ ਪੁਰਾਣੇ ਵੀ ਆ ਜਿਹੜੇ ਨਾਲ ਰੱਖਿਓ। ਮੰਨ ਲਓ ਤੁਹਾਡਾ ਜਿਵੇਂ ਹੁਣ ਆਹ ਫਾਰਮ ਅਪਲਾਈ ਕੀਤਾ, ਇਸ ਤੋਂ ਪਹਿਲਾਂ ਦੇ ਸਾਰੇ ਡਾਕੂਮੈਂਟ ਆ ਜਿਹੜੇ ਹੋਣੇ ਚਾਹੀਦੇ ਨੇ ਬਣੇ ਹੋਏ। ਨੋ ਡਾਊਟ ਤੁਹਾਡਾ 5 ਸਾਲ ਪੁਰਾਣਾ, 10 ਸਾਲ ਪੁਰਾਣਾ ਕੋਈ ਮੈਟਰ ਨਹੀਂ ਹੈਗਾ। ਸਿੰਪਲ ਗੱਲ ਇਹ ਆ ਕਿ ਤੁਹਾਡੇ ਉਹੀ ਡਾਕੂਮੈਂਟ ਲੱਗਣੇ ਨੇ, ਬਸ ਇਸ ਚੀਜ਼ ਦਾ ਧਿਆਨ ਰੱਖਿਓ। ਜਦੋਂ ਵੀ ਤੁਹਾਡਾ ਬਾਅਦ ਵਿੱਚ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ ਤਾਂ ਸਿਰਫ ਇਹੀ ਸਾਰੇ ਡਾਕੂਮੈਂਟਸ ਨੇ ਜਿਹੜੇ ਤੁਹਾਡੇ ਕੰਪਲਸਰੀ ਹੋਣਗੇ ਉੱਥੇ, ਨਹੀਂ ਤਾਂ ਤੁਸੀਂ ਉੱਥੇ ਸਵੈ ਘੋਸ਼ਣਾ ਲਿਖਦੇ ਲਿਖਦੇ ਥੱਕ ਥੱਕ ਜਾਓਗੇ, ਠੀਕ ਹੈ। ਬਹੁਤ ਸਾਰੇ ਬੱਚੇ ਸੀਗੇ ਕਿ ਜਿਨ੍ਹਾਂ ਨੇ ਹੁਣ ਜਿਹੜੇ ਕਾਂਸਟੇਬਲ ਵਾਲੇ ਬੱਚੇ ਸੀਗੇ ਆਪਣੇ ਮੋਸਟਲੀ, ਠੀਕ ਹੈ, ਉਹਨਾਂ ਨੇ ਇਹੀ ਗਲਤੀ ਕੀਤੀ ਹੋਈ ਸੀਗੀ। ਅਤੇ ਅਪਡੇਟ ਕਰਵਾ ਲਓ, ਨੋ ਡਾਊਟ ਅਪਡੇਟ ਕਰਵਾਉਣ ਨਾਲ ਕੋਈ ਉਹ ਨਹੀਂ ਹੈਗਾ, ਬਟ ਚੱਲਣੇ ਤੁਹਾਡੇ ਜਿਹੜੇ ਤੁਸੀਂ ਭਰਤੇ, ਪੁਰਾਣੇ ਭਰਤੇ ਤਾਂ ਤੁਹਾਡੇ ਪੁਰਾਣੇ ਹੀ ਚੱਲਣੇ ਨੇ, ਨਵੇਂ ਭਰਤੇ ਤਾਂ ਨਵੇਂ ਹੀ ਚੱਲਣੇ ਨੇ, ਦੋਨੋਂ ਤੁਹਾਡੇ ਹੋਣੇ ਜ਼ਰੂਰੀ ਨੇ, ਠੀਕ ਹੈ ਜੀ। ਤੋਂ ਸਭ ਤੋਂ ਵੱਡੀ ਜਿਹੜੀ ਗਲਤੀ ਮੈਨੂੰ ਦੁੱਖ ਲੱਗਿਆ ਜਿਸ ਚੀਜ਼ ਦਾ ਕਿ ਬੱਚੇ ਉਸ ਚੀਜ਼ ਬਾਰੇ ਅਵੇਅਰ ਨਹੀਂ ਸੀਗੇ, ਠੀਕ ਆ। ਜਾਂ ਦੋਸਤੋ ਪਿਛਲੀ ਵਾਰ ਕੀ ਹੋਇਆ, ਬੱਚੇ ਨੇ ਇੱਦਾਂ ਹੀ ਕਿਸੇ ਨੇ ਫਾਰਮ ਭਰਿਆ, ਸਬ ਇੰਸਪੈਕਟਰ ਦੀ ਕੁੜੀ ਸੀਗੀ ਆਪਣੀ ਉਹ, ਠੀਕ ਹੈ, ਅਤੇ ਸਾਰਾ ਕੁਛ ਕੀਤਾ, ਉਹਦੇ ਫਾਦਰ ਸਾਹਿਬ ਸੀਗੇ ਸਬ ਇੰਸਪੈਕਟਰ, ਅਤੇ ਬਾਅਦ ਦੇ ਵਿੱਚ ਫਿਰ ਗੱਲ ਕੀ ਹੋਈ, ਉਹਨੇ ਕੁੜੀ ਨੇ ਭਰਤਾ 2% ਦੇ ਵਿੱਚ ਕਿ ਹਾਂ ਜੀ ਮੇਰੇ ਪਾਪਾ ਜੀ ਫਰੀਡਮ ਫਾਈਟਰ ਕੋਟੇ ਦੇ ਵਿੱਚ ਹੈ, ਤਾਂ ਇੱਦਾਂ ਕਰਕੇ ਫਾਰਮ ਅਪਲਾਈ ਕਰਤਾ ਜੀ, ਠੀਕ ਹੈ, ਸਾਰਾ ਕੁਛ ਹੋ ਗਿਆ, ਫਿਜ਼ੀਕਲ ਹੋ ਗਿਆ ਜੀ, ਨਾ ਫਿਜ਼ੀਕਲ ਆਪਣੇ ਕੋਲ ਕੀਤਾ ਉਹਨੇ, ਪੇਪਰ ਹੋਇਆ ਹੋਇਆ ਸੀਗਾ, ਫਿਜ਼ੀਕਲ ਕਲੀਅਰ ਕਰਤਾ, ਸਾਰਾ ਕੁਛ ਓਕੇ ਡਨ। ਡਾਕੂਮੈਂਟ ਵੈਰੀਫਿਕੇਸ਼ਨ ਦੇ ਨਾਮ 'ਤੇ ਪੰਗਾ ਪੈ ਗਿਆ, ਠੀਕ ਹੈ। ਹੁਣ ਓਬਵੀਅਸਲੀ ਗੱਲ ਆ, ਜਿਹੜੇ ਤੁਸੀਂ ਡਾਕੂਮੈਂਟ, ਮੈਂ ਤੁਹਾਨੂੰ ਪਹਿਲਾਂ ਹੀ ਆਹ ਵੀਡੀਓ ਵਿੱਚ ਬੋਲਤਾ ਕਿ ਜਿਹੜੇ ਡਾਕੂਮੈਂਟ ਤੁਸੀਂ ਲਗਾਏ ਆ ਉਹ ਡਾਕੂਮੈਂਟ ਬਾਅਦ ਦੇ ਵਿੱਚ ਲੱਗਣੇ ਹੀ ਲੱਗਣੇ ਤੁਹਾਡੇ, ਚੈੱਕ ਹੋਣੇ ਹੀ ਹੋਣੇ ਆ, ਰੀਚੈੱਕ ਹੋਣੇ ਆ। ਅਤੇ ਚਲੋ ਜੀ, ਜਦੋਂ ਹੋਏ ਸੀਗੇ ਤਾਂ ਐਵੇਂ ਦਾ ਕੁਛ ਨਹੀਂ ਸੀਗਾ। ਹੁਣ ਬੱਚੀ ਕਿੱਥੋਂ ਦਿਖਾਵੇ ਜਦੋਂ ਪਾਪਾ ਕੋਲ ਹੈ ਹੀ ਨਹੀਂ ਡਾਕੂਮੈਂਟ, ਤਾਂ ਉਹਦੇ ਉਹ ਕਿਉਂਕਿ ਹੁਣ ਜਿਹੜੇ ਪੁਰਾਣੇ ਆਪਣੇ ਸਬ ਇੰਸਪੈਕਟਰ ਨੇ ਜਾਂ ਕੋਈ ਵੀ ਹੈ ਨਾ, ਮਤਲਬ ਜਿਨ੍ਹਾਂ ਨੇ ਇਸ ਤੋਂ ਪਹਿਲਾਂ ਮੰਨ ਲਓ ਕਿ ਹਾਂ 2000 ਤੋਂ ਪਹਿਲਾਂ ਪਹਿਲਾਂ ਸਾਰਾ ਸੀਨ ਸੀਗਾ, ਹੈ ਨਾ, ਨਹੀਂ ਇੰਨਾ ਪਤਾ ਹੈਗਾ ਉਹਨਾਂ ਨੂੰ ਕਿ ਕਿਹੜੇ ਡਾਕੂਮੈਂਟ ਨੇ ਜਾਂ ਕਿਹੜਾ ਕੋਟਾ ਹੈ, ਕੀ ਸੀਨ ਹੈ, ਹੈ ਨਾ। ਅਤੇ ਦੂਸਰੀ ਗੱਲ, ਫਰੀਡਮ ਫਾਈਟਰ ਕੋਟਾ ਅਤੇ ਵਾਰਡ ਆਫ ਪਰਸਨਲ ਨਾਮ ਦਾ ਜਿਹੜਾ 2% ਦਾ ਕੋਟਾ ਜਿਹੜਾ ਮਿਲਦਾ ਨਾ, ਤਾਂ ਉਹ ਇੱਕ ਸਪੈਸ਼ਲ ਕੈਟਾਗਰੀ ਦੇ ਵਿੱਚ ਆਉਂਦੇ ਨੇ ਸਾਰੇ, ਅਤੇ ਉਹਨਾਂ ਨੂੰ ਅਤੇ ਇਹਦੇ ਵਿੱਚ ਬਹੁਤ ਘੱਟ ਬੱਚੇ ਹੁੰਦੇ ਨੇ। ਹਰ ਇੱਕ ਤੁਸੀਂ ਇਹ ਨਾ ਸਮਝੋ ਜੇ ਤੁਹਾਡੇ ਫਾਦਰ ਜਾਂ ਫਿਰ ਕੋਈ ਮਦਰ ਕੋਈ ਵੀ ਤੁਹਾਡਾ, ਹਾਂ, ਜੇ ਪੁਲਿਸ ਦੇ ਵਿੱਚ ਹੈਗੇ ਆ, ਤਾਂ ਤੁਸੀਂ ਇਹਨਾਂ ਦੋਨਾਂ ਦੇ ਵਿੱਚ ਭਰਨ ਦੀ ਗਲਤੀ ਨਾ ਕਰੋ, ਠੀਕ ਹੈ। ਇਹ ਪੁਲਿਸ ਵਾਲੇ ਬੱਚਿਆਂ ਵਾਸਤੇ ਨਹੀਂ ਹੈਗਾ ਕਿ ਹਾਂ ਜੀ ਮੇਰੇ ਪਾਪਾ ਪੁਲਿਸ ਆ ਜਾਂ ਮੇਰੀ ਮੰਮਾ ਪੁਲਿਸ ਦੇ ਵਿੱਚ ਆ ਕਿ ਮੈਨੂੰ ਆਹ 2% ਕੋਟਾ ਮਿਲ ਜੂਗਾ। ਐਵੇਂ ਦੀ ਗਲਤੀ ਨਾ ਕਰੋ ਬੱਚੋ, ਠੀਕ ਹੈ। ਇਸ ਗੱਲ ਦਾ ਬਹੁਤ ਜ਼ਿਆਦਾ ਸੀਰੀਅਸ ਲੈ ਕੇ ਧਿਆਨ ਰੱਖਿਓ, ਤੁਸੀਂ ਆਪਣਾ ਨੋਰਮਲ ਦੇ ਵਿੱਚ ਭਰੋ, ਠੀਕ ਹੈ। ਇਹ 2% ਕੋਟਾ ਜਿਨ੍ਹਾਂ ਵਾਸਤੇ ਹੈਗਾ, ਠੀਕ ਹੈ, ਦੋ ਕੋਟੇ ਨੇ, ਫਰੀਡਮ ਫਾਈਟਰ ਕੋਟਾ ਅਤੇ ਵਾਰਡ ਆਫ ਪਰਸਨਲ ਕੋਟਾ। ਇਸ ਗੱਲ ਦਾ ਬਹੁਤ ਜ਼ਿਆਦਾ ਤੁਸੀਂ ਧਿਆਨ ਰੱਖਣਾ। ਅਤੇ ਜਦੋਂ ਵੀ ਤੁਸੀਂ ਕੈਫੇ 'ਤੇ ਜਾਂਦੇ ਹੋ ਤਾਂ ਉਹ ਤੁਹਾਨੂੰ ਕੈਫੇ ਵਾਲਿਆਂ ਨੂੰ ਵੀ ਚਾਹੇ, ਠੀਕ ਹੈ, ਉਹਨਾਂ ਵਿਚਾਰਿਆਂ ਨੂੰ ਨਹੀਂ ਪਤਾ ਹੁੰਦਾ ਕਈ ਵਾਰ। ਅਤੇ ਕੱਲ੍ਹ ਇੱਕ ਕੈਫੇ ਵਾਲੇ ਦਾ ਕਾਲ ਆਇਆ ਸੀ ਇੱਦਾਂ ਕਰਕੇ, ਅਤੇ ਉਹਨਾਂ ਨੇ ਪੁੱਛਿਆ ਮੈਨੂੰ, ਅਤੇ ਚਲੋ ਆਪਾਂ ਦੱਸਿਆ ਉਹਨਾਂ ਨੂੰ ਇੱਦਾਂ ਕਰਕੇ ਕਿ ਬੱਚੇ ਨੂੰ ਨਹੀਂ ਪਤਾ ਸੀਗਾ ਆਲਰੇਡੀ, ਉਹਦੇ ਫਾਦਰ ਤਾਂ ਸੀਗੇ ਪੁਲਿਸ ਦੇ ਵਿੱਚ, ਬਟ ਪਤਾ ਨਹੀਂ ਸੀਗਾ ਕਿ ਹਾਂ ਹੈਗਾ ਕਿ ਨਹੀਂ। ਜੇ ਤੁਹਾਡਾ ਐਵੇਂ ਦਾ ਹੈਗਾ ਤਾਂ ਸਭ ਤੋਂ ਪਹਿਲਾਂ ਆਪਣੇ ਮਦਰ ਜਾਂ ਫਾਦਰ ਨੂੰ ਪੁੱਛ ਲਓ ਕਿ ਹਾਂ ਪਾਪਾ ਜੀ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਕੋਟਾ ਹੈ, ਠੀਕ ਆ, ਫਰੀਡਮ ਫਾਈਟਰ ਕੋਟਾ ਜਾਂ ਫਿਰ ਵਾਰਡ ਆਫ ਪਰਸਨਲ ਦੇ ਵਿੱਚ ਆਪਾਂ ਆਉਂਦੇ ਹਾਂ, ਸਰਟੀਫਿਕੇਟ ਹੈ ਉਹਦਾ, ਤਾਂ ਹੀ ਤੁਸੀਂ ਅਪਲਾਈ ਕਰੋ, ਨਹੀਂ ਤਾਂ ਤੁਸੀਂ ਅਪਲਾਈ ਕਰਨ ਦੇ ਕੈਪੇਬਲ ਨਹੀਂ ਹੈਗੇ, ਠੀਕ ਹੈ। ਅਤੇ ਬਾਅਦ ਦੇ ਵਿੱਚ ਦੋਸਤੋ ਬਹੁਤ ਪਛਤਾਉਣਾ ਪੈਂਦਾ ਬੱਚੇ ਨੂੰ, ਸਾਰਾ ਇੱਕ ਸਾਲ ਖਰਾਬ ਹੋ ਗਿਆ ਉਸ ਕੁੜੀ ਦਾ, ਠੀਕ ਹੈ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਆ ਜਿਹੜੇ ਸਾਹਮਣੇ ਆਏ ਸੀਗੇ। ਦੂਸਰਾ ਦੋਸਤੋ ਤੁਹਾਨੂੰ ਪਤਾ ਹੀ ਹੈ, ਜੇ ਤੁਸੀਂ ਹੈ ਨਾ ਆਪਣੇ ਡਾਕੂਮੈਂਟ ਤੁਹਾਡੇ ਕੋਲ ਨਹੀਂ ਪੂਰੇ ਹੁੰਦੇ, ਉੱਥੇ ਬਾਅਦ ਡੀਵੀ 'ਚ ਜਾ ਕੇ ਤੁਸੀਂ ਫਸ ਗਏ ਤਾਂ ਤੁਹਾਨੂੰ ਪਤਾ ਤੁਹਾਡੇ 'ਤੇ ਹੈ ਨਾ ਕਾਰਵਾਈ ਹੋ ਸਕਦੀ ਹੈ। ਤਾਂ ਇਸ ਤੋਂ ਬਚੋ, ਕਿਉਂਕਿ ਤੁਸੀਂ ਇੱਕ ਫੇਕ ਡਾਕੂਮੈਂਟ ਬਣਾ ਦੇ ਨਾਮ 'ਤੇ ਤੁਸੀਂ ਇੱਦਾਂ ਅਪਲਾਈ ਕੀਤਾ ਹੈ, ਤਾਂ ਤੁਹਾਨੂੰ ਪਤਾ ਤੁਹਾਡੇ 'ਤੇ ਕਾਰਵਾਈ ਹੋ ਸਕਦੀ ਆ। ਨੌਕਰੀ ਤਾਂ ਕੀ ਮਿਲਣੀ ਹੈ, ਕਾਰਵਾਈ ਅੱਡ ਹੋਣੀ ਤੁਹਾਡੇ 'ਤੇ। ਧਿਆਨ ਰੱਖਿਓ ਇਸ ਚੀਜ਼ ਦਾ, ਸਪੈਸ਼ਲੀ ਪੰਜਾਬ ਪੁਲਿਸ ਵਾਲੇ ਬੱਚੇ, ਠੀਕ ਹੈ, ਜਿਨ੍ਹਾਂ ਦੇ ਫਾਦਰ ਪੇਪਰ ਦੇ ਵਿੱਚ ਹੈਗੇ ਆ ਆਪਣੇ ਪੰਜਾਬ ਪੁਲਿਸ ਦੇ ਵਿੱਚ ਆ, ਉਹ ਧਿਆਨ ਦੇਣ ਇਸ ਚੀਜ਼ ਨੂੰ ਲੈ ਕੇ। ਦੂਸਰਾ ਦੋਸਤੋ ਹੁਣ ਤੁਹਾਨੂੰ ਪਤਾ ਹੀ ਆ, ਫਾਰਮ ਆਪਣਾ ਜਿਹੜਾ ਜਲਦੀ ਤੋਂ ਜਲਦੀ ਅਪਲਾਈ ਕਰ ਦਿਓ। ਫਾਰਮ ਦੀ ਜਿਹੜੀ ਲਾਸਟ ਡੇਟ ਆ 4 ਅਪ੍ਰੈਲ ਹੈ ਜੀ, ਠੀਕ ਹੈ। 4 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਆਪਣੇ ਸਾਰੇ ਫਾਰਮ ਫਿਲ ਕਰ ਦਿਓ ਅਤੇ ਇਹ ਨਾ ਸੋਚੋ ਕਿ ਲਾਸਟ ਡੇਟ ਕਦੋਂ ਆ, ਕੀ ਸੀ ਨਾ, ਅਤੇ ਲਾਸਟ ਟਾਈਮ ਦੇ ਉੱਤੇ ਤੁਹਾਨੂੰ ਪਤਾ ਹੀ ਆ ਸਾਈਟ ਆ ਜਿਹੜੀ ਬਿਜ਼ੀ ਚੱਲਣ ਲੱਗ ਜਾਂਦੀ ਆ, ਠੀਕ ਹੈ ਦੋਸਤੋ। ਇਹ ਸੀਗੀ ਕੁਛ ਆਪਣੀ ਵੀਡੀਓ ਪੰਜਾਬ ਪੁਲਿਸ ਕਾਂਸਟੇਬਲ ਦੇ ਬਾਰੇ, ਠੀਕ ਹੈ ਜੀ। ਅਤੇ ਜਿਹੜੇ ਵੀ ਬੱਚਿਆਂ ਨੇ ਫਾਰਮ ਭਰਨਾ ਹੈ ਤਾਂ ਆਹ ਵੀਡੀਓ ਨੂੰ ਦੁਬਾਰਾ ਚਾਹੇ ਸੁਣ ਲਿਓ, ਕੁਛ ਕਰ ਲਿਓ, ਠੀਕ ਹੈ। ਨਹੀਂ ਕੁਛ ਆਉਂਦਾ, ਮੇਰਾ ਨੀਚੇ ਤਾਂ ਨੰਬਰ ਹੈ, ਕਿਸੇ ਵੀ ਟਾਈਮ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਜੇ ਕਿਸੇ ਟਾਈਮ ਮੇਰਾ ਕਾਲ ਬਿਜ਼ੀ ਆਵੇ ਤਾਂ ਆਪਣਾ ਤੁਸੀਂ ਜਿਹੜਾ ਮੈਸੇਜ ਆ ਉਹ ਮੈਨੂੰ WhatsApp 'ਤੇ, ਆਹੀ ਨੰਬਰ 'ਤੇ WhatsApp ਚੱਲਦਾ, ਮੈਸੇਜ 'ਤੇ ਲਿਖ ਦਿਓ ਆਪਣੀ ਪ੍ਰੋਬਲਮ, ਮੈਂ ਤੁਹਾਨੂੰ ਜ਼ਰੂਰ ਸੋਲੂਸ਼ਨ ਦੂੰਗਾ। ਦੂਸਰਾ, ਕਿਸੇ ਮੈਡੀਕਲ ਰਿਲੇਟਡ ਤੁਹਾਨੂੰ ਪ੍ਰੋਬਲਮ ਆਉਂਦੀ ਹੈ ਤਾਂ ਮੈਡੀਕਲ ਰਿਲੇਟਡ ਕੁਛ ਵੀ ਚੀਜ਼ ਪੁੱਛਣੀ ਹੋਵੇ ਤਾਂ ਮੈਨੂੰ ਨੀਚੇ ਨੰਬਰ ਦਿੱਤਾ ਹੈ 'ਤੇ ਮੈਸੇਜ ਪਾ ਦਿਓ, ਕਾਲ ਕਰ ਦਿਓ, ਠੀਕ ਹੈ। ਤਾਂ ਐਨੀ ਟਾਈਮ ਮੈਂ ਹਮੇਸ਼ਾ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਕਿਸੇ ਕਾਰਨ ਕਰਕੇ ਮੈਂ ਜੇ ਫੋਨ ਨਾ ਚੱਕ ਸਕਾਂ ਕਦੇ ਤਾਂ ਮੈਂ ਜ਼ਰੂਰ ਬੈਕ ਕਾਲ ਜ਼ਰੂਰ ਕਰੂੰਗਾ ਤੁਹਾਨੂੰ, ਠੀਕ ਹੈ, ਜਾਂ ਫਿਰ WhatsApp 'ਤੇ ਤੁਸੀਂ ਆਪਣਾ ਮੈਸੇਜ ਡਰੋਪ ਕਰ ਸਕਦੇ ਹੋ। ਅਤੇ ਦੋਸਤੋ ਮੈਨੂੰ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਅਤੇ ਦੂਸਰੀ ਗੱਲ ਦੋਸਤੋ, ਤੁਹਾਡੀ ਇਹ ਇੱਕ ਵੀਡੀਓ ਸ਼ੇਅਰ ਕੀਤੀ ਹੋਈ, ਠੀਕ ਹੈ, ਤੁਹਾਡੇ ਕਿਸੇ ਬੱਚੇ ਦਾ ਫਿਊਚਰ ਆ ਜਿਹੜਾ ਬਣਾ ਸਕਦੀ, ਚਾਹੇ ਤੁਸੀਂ ਪੰਜਾਬ ਪੁਲਿਸ ਦੇ ਵਿੱਚੋਂ, ਚਾਹੇ ਤੁਸੀਂ ਕੀ ਨੋਰਮਲ ਕੈਂਡੀਡੇਟ ਹੋ, ਕੁਛ ਵੀ ਆ। ਤਾਂ ਇਹ ਇਨਫੋਰਮੇਸ਼ਨ ਆ ਜਿਹੜੀ ਸਾਰੇ ਬੱਚਿਆਂ ਕੋਲ ਮੈਂ ਤਾਂ ਕਹਿੰਦਾ ਪਹੁੰਚਣੀ ਬਹੁਤ ਜ਼ਿਆਦਾ ਜ਼ਰੂਰੀ ਆ ਕਿ ਡਾਕੂਮੈਂਟ ਨੂੰ ਲੈ ਕੇ ਸਪੈਸ਼ਲੀ। ਤਾਂ ਤੁਹਾਡੇ ਲਈ ਇਹੀ ਬਸ ਇਹ ਆ ਕਿ ਤੁਸੀਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਜੇ ਕਿਸੇ ਵੀ ਤਰ੍ਹਾਂ ਦੀ ਕੋਈ ਹੁੰਦੀ ਹੈ ਪ੍ਰੋਬਲਮ ਤਾਂ ਮੈਨੂੰ ਐਨੀ ਟਾਈਮ ਕਾਲ ਕਰ ਲਓ। ਤੁਹਾਨੂੰ ਪਤਾ ਕਿ ਬਹੁਤ ਹੀ ਘੱਟ ਇਸ ਤਰ੍ਹਾਂ ਦੇ YouTube ਤੇ ਹੈਗੇ ਨੇ, ਘੱਟ ਕੀ ਮਤਲਬ ਕੋਈ ਵੀ ਨਹੀਂ ਹੈਗਾ YouTube ਤੇ ਕਿ ਜਿਹੜਾ ਤੁਹਾਨੂੰ ਨੰਬਰ ਦਿੱਤਾ ਹੋਵੇ ਕਿ ਹਾਂ ਜੀ, ਤੁਸੀਂ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸਾਨੂੰ ਕਾਲ ਕਰ ਲਓ, ਠੀਕ ਹੈ। ਤਾਂ ਇਹ ਸਾਰੇ ਪੰਜਾਬ ਤੋਂ ਬੱਚੇ ਜਦੋਂ ਕਾਲ ਕਰਦੇ ਨੇ, ਮੈਨੂੰ ਮੈਸੇਜ ਕਰਦੇ ਨੇ ਸਾਰਾ, ਤਾਂ ਮੈਨੂੰ ਬਹੁਤ ਵਧੀਆ ਲੱਗਦਾ ਗਾਈਡ ਕਰਨਾ ਵੀ ਉਹਨਾਂ ਨੂੰ ਸਾਰਾ ਕੁਝ ਲੱਗਦਾ ਇੱਦਾਂ। ਅਤੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਿੰਨੇ ਵੱਧ ਤੋਂ ਵੱਧ ਬੱਚਿਆਂ ਨੂੰ ਵੀਡੀਓ ਥਰੂ ਦੱਸ ਸਕਾਂ। ਅਤੇ ਤੁਸੀਂ ਪਰਸਨਲੀ ਵੀ ਮੈਨੂੰ ਕਾਲ ਕਰ ਸਕਦੇ ਹੋ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਠੀਕ ਹੈ। ਤੇ ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ 'ਚ, ਨੈਕਸਟ ਟਾਈਮ ਕਰਦੇ ਹਾਂ। ਤਦ ਤੱਕ ਦੇ ਲਈ ਜੈ ਹਿੰਦ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਤੁਹਾਨੂੰ ਪਤਾ ਹੀ, ਨੀਚੇ ਕਮੈਂਟ ਕਰ ਦਿਓ। ਜੇ ਤੁਹਾਡਾ ਕੋਈ ਕੁਐਸਚਨ ਕੁਐਰੀ ਹੈ ਇਸ ਚੀਜ਼ ਨੂੰ ਲੈ ਕੇ ਤਾਂ ਮੈਨੂੰ ਨੀਚੇ ਮੈਸੇਜ ਪਾ ਦਿਓ। ਤੇ ਦੂਸਰਾ ਆਪਣਾ ਬੈਚ ਹੈ ਜਿਹੜਾ ਇਸ ਚੀਜ਼ ਨੂੰ ਲੈ ਕੇ ਸਟਾਰਟ ਹੋ ਚੁੱਕੇ ਨੇ, ਪੰਜਾਬ ਪੁਲਿਸ ਕਾਂਸਟੇਬਲ ਲੈ ਕੇ, ਕੁੜੀਆਂ ਤੇ ਮੁੰਡਿਆਂ ਦੇ। ਰਹਿਣ ਸਹਿਣ ਦੋਨਾਂ ਦਾ ਕੀਤਾ ਗਿਆ, ਠੀਕ ਹੈ ਜੀ। ਰਹਿਣ ਸਹਿਣ ਦੇ ਲਈ ਦੋਨਾਂ ਦੇ ਲਈ ਫੈਸਿਲਿਟੀ ਹੈ, ਵਧੀਆ ਗਰਾਊਂਡ ਹੈ ਖਾਣ ਪੀਣ ਨੂੰ, ਤੇ ਦੂਸਰਾ ਤੁਹਾਡਾ ਫਿਜ਼ੀਕਲ ਪੇਪਰ ਨੂੰ ਲੈ ਕੇ ਵਧੀਆ ਤਿਆਰੀ ਜਿਹੜੀ ਕਰਾਈ ਜਾਂਦੀ ਆ ਪ੍ਰੀਤਮ ਫਿੱਟ ਆਰਮੀ ਅਕੈਡਮੀ ਦੇ ਵਿੱਚ। ਤੁਸੀਂ ਆਪਣੀ ਜੁਆਇਨਿੰਗ ਹੈ ਜਿਹੜੀ ਕਰ ਸਕਦੇ ਹੋ, ਲਿਮਟਿਡ ਸੀਟਸ ਨੇ ਆਪਣੀ ਅਕੈਡਮੀ ਦੇ ਵਿੱਚ। ਮਿਲਦੇ ਹਾਂ ਦੋਸਤੋ।